ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਈ, ਚੌਵੀ ਤੇ ਪੱਚੀ ਨਵੰਬਰ ਵੀਹ ਸੌ ਪੱਚੀ ਨੂੰ ਖਾਲਸਾ ਪੰਥ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸ਼ਹੀਦੀ ਗੁਰਪੁਰਬ ਰੂਪ ਦੇ ਵਿੱਚ ਤੇ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੀ ਸ਼ਹੀਦੀ ਨੂੰ ਸਾਢੇ ਤਿੰਨ ਸੌ ਸਾਲਾਂ ਸਮਰਪਿਤ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਸਾਢੇ ਤਿੰਨ ਸੌ ਸਾਲਾ ਗੁਰਤਾ ਗੱਦੀ ਨੂੰ ਸਮਰਪਿਤ ਇਹ ਸ਼ਤਾਬਦੀ ਰੂਪ ਦੇ ਵਿੱਚ ਤੇਈ, ਚੌਵੀ ਤੇ ਪੱਚੀ ਨਵੰਬਰ ਨੂੰ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਨਾਏ ਜਾ ਰਹੇ, ਜਿਹਦੇ ਬਾਬਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਪਿਛਲੇ ਸਾਲ ਤੋਂ ਹੀ ਸਾਰੇ ਪ੍ਰੋਗਰਾਮਾਂ ਦੀ ਸ਼ੁਰੂਆਤ ਆਰੰਭਤਾ ਸ਼ੁਰੂ ਕਰ ਦਿੱਤੀ ਗਈ ਸੀ। ਸਬ ਕਮੇਟੀ ਵੀ ਵੱਡੀ ਬਣਾਈ ਗਈ, ਜਿਸ ਸਬ ਕਮੇਟੀ ਕਮੇਟੀ ਨੇ ਵੱਖ-ਵੱਖ ਜਿਹੜੇ ਸਾਡੇ, ਚਾਹੇ ਉਹ ਮਹਾਨ ਨਗਰ ਕੀਰਤਨ ਆ ਤੇ ਚਾਹੇ ਉਹ ਮਹਾਨ ਗੁਰਮਤਿ ਦੇ ਸਮਾਗਮ ਆ ਤੇ ਚਾਹੇ ਤਿੰਨ ਦਿਨ ਦੇ ਤੇਈ, ਚੌਵੀ, ਪੱਚੀ ਸ਼੍ਰੀ ਅਨੰਦਪੁਰ ਸਾਹਿਬ ਜੀ ਦੇ ਸਮਾਗਮ ਆ, ਉਹਨਾਂ ਸਾਰਿਆਂ ਦੀ ਰੂਪਰੇਖਾ ਵੀ ਉਲੀਕੀ ਆ। ਇਹਦੀ ਸ਼ੁਰੂਆਤ ਸ਼ਤਾਬਦੀ ਦੀ ਸਾਹਿਬ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਗੁਰੂ ਕੇ ਗੁਰੂ ਕੇ ਮਹਿਲ ਗੁਰਦੁਆਰਾ ਸਾਹਿਬ ਤੋਂ ਉਸ ਦਿਨ ਇਹਦੀ ਪ੍ਰਾਰੰਭਤਾ ਹੋਈ ਸੀ, ਜਿਹਦੇ ਤਹਿਤ ਹੁਣ ਸਾਡੇ ਮੋਤੀ ਬਾਗ ਪਟਿਆਲਾ ਵਿਖੇ ਇੱਕ ਵੱਡਾ ਸਮਾਗਮ ਵੀ ਸਾਡਾ ਤੇ ਅੰਮ੍ਰਿਤ ਸੰਚਾਰ ਵੀ ਹੋਇਆ। ਹੁਣ ਸਤਾਈ ਤਰੀਕ ਨੂੰ ਸਾਡੇ ਹੰਡਿਆਇਆ ਵਿਖੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਇਹ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਨੂੰ ਸਮਰਪਿਤ ਵੱਡਾ ਸਮਾਗਮ ਅੰਮ੍ਰਿਤ ਸੰਚਾਰ ਦੇ ਰੂਪ ਵਿੱਚ, ਗੁਰਮਤਿ ਸਮਾਗਮ ਦੇ ਰੂਪ ਵਿੱਚ ਤੇ ਬਾਬਾ ਬਕਾਲਾ ਸਾਹਿਬ, ਜਿੱਥੇ ਸਤਿਗੁਰਾਂ ਨੇ ਆਪਣੀ ਜੀਵਨ ਦਾ ਲੰਮਾ ਸਮਾਂ ਛੱਬੀ ਸਾਲ ਨੌਂ ਮਹੀਨੇ ਤੇਰਾਂ ਦਿਨ ਉੱਥੇ ਕੱਟੇ, ਉੱਥੇ ਵੀ ਅਸੀਂ ਉਹ ਵੱਡਾ ਇੱਕ ਸਮਾਗਮ ਮਨਾਉਣ ਜਾ ਰਹੇ ਹਾਂ। ਮੇਰਾ ਕਹਿਣ ਤੋਂ ਭਾਵ ਕਿ ਸਾਡੇ ਨਗਰ ਕੀਰਤਨ ਅਸਾਮ ਤੋਂ ਸ਼ੁਰੂ ਹੋਣੇ ਆ, ਜਿਹੜੇ ਲਗਭਗ ਸੈਪਟੰਬਰ ਦੇ ਵਿੱਚ ਇਹਨਾਂ ਦੀ ਸ਼ੁਰੂਆਤ ਕੀਤੀ ਜਾਊਗੀ। ਉਹ ਰੂਟ ਸਾਰੇ ਤੈਅ ਕਰ ਲਏ ਗਏ। ਮਟਨ ਤੋਂ ਜਿਹੜਾ ਸ਼੍ਰੀਨਗਰ ਤੋਂ ਸਾਡੇ ਮਹਾਨ ਨਗਰ ਕੀਰਤਨ ਆਉਣਾ, ਉਹਦੀ ਅਸੀਂ ਸ਼ੁਰੂਆਤ ਪਹਿਲਾਂ ਕੀਤੀ ਸੀ, ਪਰ ਸਿਕਿਉਰਿਟੀ ਪੁਆਇੰਟ ਆਫ View ਨਾਲ ਸਰਕਾਰ ਨੇ ਸਾਨੂੰ ਉਹ ਕਿਹਾ ਵੀ ਤੁਸੀਂ ਸਪਟੰਬਰ ਤੋਂ ਪਹਿਲਾਂ ਇਹ ਕਰ ਨਹੀਂ ਸਕਦੇ। ਸੋ ਉਹ ਵੀ ਸਾਡੇ ਆਲਰੇਡੀ ਕੀਤੇ ਹੋਆ ਤੇ ਉਹਦੇ ਨਾਲ ਦੀ ਨਾਲ ਅਸੀਂ ਜਿਹੜੇ ਵੱਡੇ ਸਮਾਗਮ ਆ, ਉਹਨਾਂ ਦੇ ਵਿੱਚ ਦਿੱਲੀ ਦੇ ਵਿੱਚ ਚਾਰ ਦਿਨ ਲਗਾਤਾਰ ਇੱਕ ਸਮਾਗਮ ਹੁਣ ਕਰਨਾਟਕਾ ਬੰਗਲੌਰ ਵਿਖੇ ਗੁਰਮਤਿ ਨੂੰ ਸਾਢੇ ਤਿੰਨ ਸੌ ਸਾਲਾ ਸਮਰਪਿਤ ਹੋਇਆ, ਇੱਕ ਸ਼ਿਮਲੇ ਵਿਖੇ ਹੋਇਆ ਤੇ ਅਸੀਂ ਬਾਹਰੀਆਂ ਸਾਰੀਆਂ ਸਟੇਟਾਂ ਦੇ ਵਿੱਚ ਵੀ ਇਹ ਸਮਾਗਮ ਕਰਨ ਜਾ ਰਹੇ। ਮੈਂ ਇਹ ਤਾਂ ਤੁਹਾਡੇ ਨਾਲ ਕਿ ਖਾਲਸਾ ਪੰਥ ਸਮੁੱਚੇ ਤੌਰ ਤੇ ਸ਼ਤਾਬਦੀਆਂ ਆਪ ਮਨਾਉਣ ਦੇ ਸਮਰੱਥ ਆ। ਇਹ ਜਿੱਥੇ ਆਪ ਮਨਾਉਂਦਾ, ਸਾਰੀਆਂ ਜਥੇਬੰਦੀਆਂ ਦੀ ਸਹਿਯੋਗ ਲੈਂਦਾ ਹੈ। ਤੇ ਮੈਨੂੰ ਖੁਸ਼ੀ ਵੀ ਆ ਕਿ ਸਿੱਖ ਪੰਥ ਦੀਆਂ ਸਾਰੀਆਂ ਜਥੇਬੰਦੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਸ਼ਤਾਬਦੀਆਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੀਆਂ ਤੇ ਆਪਣਾ ਯੋਗਦਾਨ ਪਾਉਂਦੀਆਂ। ਪਰ ਮੈਂ ਜਿਹੜੀ ਆ ਹੁਣ ਤੁਹਾਡੇ ਨਾਲ ਗੱਲ ਸਾਂਝੀ ਕਰ, ਇਹਨੂੰ ਕਿਸੇ ਦੂਸਰੇ ਪੱਖ ਤੋਂ ਨਾ ਲਿਆ ਜਾਵੇ। ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪ੍ਰੈਸ ਕਾਨਫਰੰਸ ਕਰਕੇ, ਈਵਨ ਮੈਂ ਅਨੰਦਪੁਰ ਸਾਹਿਬ ਵੀ ਥੋੜ੍ਹੇ ਦਿਨ ਪਹਿਲਾਂ ਗਿਆ ਸੀ ਤੇ ਉਦਣ ਵੀ ਉੱਥੇ ਕਿਹਾ ਸੀ ਕਿ ਅਸੀਂ ਸਾਰੀਆਂ ਸਰਕਾਰਾਂ ਨੂੰ, ਚਾਹੇ ਸੈਂਟਰ ਦੀਆਂ ਤੇ ਚਾਹੇ ਪੰਜਾਬ ਤੇ ਬਾਕੀ ਸਟੇਟਾਂ ਦੀਆਂ, ਸਾਰਿਆਂ ਨੂੰ ਅਸੀਂ ਇਨਵੀਟੇਸ਼ਨ ਦਿਆਂਗੇ ਇਹਨਾਂ ਤਿੰਨਾਂ ਦਿਨਾਂ ਦੇ ਸਮਾਗਮ ਦੇ ਵਿੱਚ ਸ਼ਾਮਲ ਹੋਣ ਲਈ। ਪਰ ਮੈਨੂੰ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਸਰਕਾਰਾਂ ਦੇ ਕਾਰਜ ਨਹੀਂ ਹੁੰਦੇ ਧਾਰਮਿਕ ਖੇਤਰ ਦੇ ਵਿੱਚ ਜਿਹੜੀਆਂ ਸ਼ਤਾਬਦੀਆਂ ਮਨਾਉਣੀਆਂ। ਤੇ ਕੱਲ੍ਹ ਬੈਂਸ ਸਾਹਿਬ ਨੇ ਜਿਹੜਾ ਉਹ ਪ੍ਰੈਸ ਕਾਨਫਰੰਸ ਕਰਕੇ ਉੱਥੇ ਇਹ ਐਲਾਨ ਕੀਤਾ, ਜੋ ਪੈਟਰਨ ਤੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪ੍ਰੋਗਰਾਮ ਉਲੀਕੇ ਸੀ, ਉਹ ਪ੍ਰੋਗਰਾਮ ਉਹਨਾਂ ਨੇ ਉਲੀਕੇ ਆ। ਇਹ ਮੈਂ ਈਰਖਾ ਦੇ ਵੱਸ ਨਹੀਂ ਕੋਈ ਵੀ ਗੱਲ ਕਹਿ ਰਿਹਾ, ਮੈਂ ਸਿਰਫ ਤੁਹਾਨੂੰ ਚੇਤਾ ਕਰਾਉਣਾ ਚਾਹੁੰਦਾ ਕਿ ਇਹ ਸਰਕਾਰ ਜਿਹੜੀ ਆ ਮਾਰਚ ਵੀਹ ਸੌ ਬਾਈ ਚ ਹੋਂਦ ਚ ਆਈ ਸੀ। ਉਹ ਤੇ ਮੈਂ ਤੁਹਾਨੂੰ ਹੁਣ ਤੇਰਾਂ ਜਿਹੜੀਆਂ ਸ਼ਤਾਬਦੀਆਂ ਅਸੀਂ ਮਨਾਈਆਂ ਔਨ ਰਿਕਾਰਡ ਆ, ਤੁਸੀਂ ਦਰਿਆਫਤ ਕਰ ਲਿਓ ਵੀ ਇਹਨਾਂ ਇੰਨੀਆਂ ਸ਼ਤਾਬਦੀਆਂ ਦੇ ਵਿੱਚ ਕਿਸੇ ਸੜਕ ਤੇ ਕੋਈ ਰੋੜਾ ਵੀ ਲੱਗਾ, ਕਿਸੇ ਸ਼ਤਾਬਦੀ ਨੂੰ ਸਮਰਪਿਤ ਕੋਈ ਗੁਰਮਤਿ ਦਾ ਸਮਾਗਮ ਜਿਹੜਾ ਸ਼੍ਰੋਮਣੀ ਕਮੇਟੀ ਨੇ ਕੀਤਾ ਉਹਦੇ ਵਿੱਚ ਯੋਗਦਾਨ ਪਾਇਆ। ਇਹ ਮੈਂ ਤੁਹਾਨੂੰ ਸਾਰੀਆਂ ਸ਼ਤਾਬਦੀਆਂ ਇਸ ਕਰਕੇ ਕਹਿ ਰਿਹਾ ਕਿ ਆਹ ਸ਼ਤਾਬਦੀ ਦੇ ਉੱਤੇ ਇਹ ਜਿਹੜੇ ਧਾਰਮਿਕ ਸਮਾਗਮ ਸਰਕਾਰ ਕਿਉਂ ਕਰਨ ਜਾ ਰਹੀ ਹੈ? ਕਿਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਸਲੀਕਾ ਤਾਂ ਨਹੀਂ ਪਾਲਣ ਜਾ ਰਹੀ, ਜਾਂ ਇਹਦੇ ਪਿੱਛੇ ਕੋਈ ਹੋਰ ਲੁਕਵਾਂ ਏਜੰਡਾ ਤਾਂ ਨਹੀਂ?
ਵੀਹ ਸੌ ਬਾਈ ਅੱਠ ਅਗਸਤ ਨੂੰ ਸੌ ਸਾਲਾ ਗੁਰੂ ਕੇ ਬਾਗ ਦਾ ਮੋਰਚਾ, ਤੁਸੀਂ ਸਾਰੇ ਜਾਣਦੇ ਕਿੱਡੀ ਵੱਡੀ ਸ਼ਤਾਬਦੀ ਮਨਾਈ। ਕੋਈ ਸਰਕਾਰ ਨੇ ਕਿਸੇ ਪੱਖ ਤੋਂ ਕੋਈ ਇਹਦੇ ਵਿੱਚ ਆਪਣਾ ਯੋਗਦਾਨ ਨਹੀਂ ਪਾਇਆ। ਤੀਹ ਅਕਤੂਬਰ ਵੀਹ ਸੌ ਬਾਈ ਨੂੰ ਸੌ ਸਾਲਾ ਪੰਜਾ ਸਾਹਿਬ ਦਾ ਸਾਕਾ ਜਿਹੜਾ ਪਾਕਿਸਤਾਨ 'ਚ ਵੀ ਮਨਾਇਆ, ਇੱਥੇ ਵੀ ਮਨਾਇਆ, ਕੋਈ ਯੋਗਦਾਨ ਨਹੀਂ। ਫਿਰ ਬਾਰਾਂ ਤੋਂ ਲੈ ਕੇ ਚੌਦਾਂ ਮਾਰਚ ਤੱਕ ਵੀਹ ਸੌ ਤੇਈ ਸਿੱਖ ਪੰਥ ਦਾ ਵੱਡਾ ਮਾਣ ਬਾਬਾ ਅਕਾਲੀ ਬਾਬਾ ਫੂਲਾ ਸਿੰਘ ਦੀ ਦੋ ਸੌ ਸਾਲਾ ਸ਼ਹੀਦੀ ਦਿਹਾੜਾ, ਉਹ ਸ਼ਤਾਬਦੀ ਦੇ ਰੂਪ ਵਿੱਚ ਮਨਾਇਆ। ਸਤਾਰਾਂ ਮਈ ਵੀਹ ਸੌ ਤੇਈ ਨੂੰ ਸਰਦਾਰ ਜੱਸਾ ਸਿੰਘ ਰਾਮਗੜ੍ਹੀਏ ਦਾ ਤਿੰਨ ਸੌ ਸਾਲਾ ਉਹ ਜਨਮ ਦਿਹਾੜਾ ਮਨਾਇਆ, ਉਹਦੇ ਵਿੱਚ ਕੋਈ ਯੋਗਦਾਨ ਨਹੀਂ। ਉਦੋਂ ਇਲਾਵਾ ਫਿਰ ਇੱਕ ਅਕਤੂਬਰ ਵੀਹ ਸੌ ਤੇਈ ਨੂੰ ਬੜਾ ਅਹਿਮ ਦਿਨ ਸੀ, ਜਦੋਂ ਗੁਰਦੁਆਰਾ ਸਿੰਘ ਸਭਾ ਲਹਿਰ ਜਿਹੜੀ ਆ ਉਹਦਾ ਇੱਕ ਸੌ ਪੰਜਾਹ ਸਾਲਾ ਸਥਾਪਨਾ ਦਿਵਸ ਸੀਗਾ, ਉਹਦੇ ਵਿੱਚ ਕੋਈ ਯੋਗਦਾਨ ਨਹੀਂ ਪਾਇਆ। ਉਸ ਤੋਂ ਬਾਅਦ ਫਿਰ ਸਭ ਤੋਂ ਇੰਪੋਰਟੈਂਟ ਜਿਹੜਾ ਪੰਜਾਬ ਦਾ ਵੱਡਾ ਇਤਿਹਾਸ ਨੌ ਸਤੰਬਰ ਵੀਹ ਸੌ ਤੇਈ, ਜਿਹੜੀ ਮਹਾਰਾਜਾ ਰਿਪੂ ਦਮਨ ਸਿੰਘ, ਜਿਸ ਮਹਾਰਾਜੇ ਨੇ ਸਿੱਖੀ ਬਿਰਤਾਂ ਲਈ ਆਪਣੀ ਜਿਹੜੀ ਉਹ ਮਹਾਰਾਜੇ ਦੀ ਜਿਹੜੀ ਪਦਵੀ ਉਹਦਾ ਖੋਹਣੀ ਉਹ ਖੋਲ ਗਏ ਉਹਨਾਂ ਕੋਲੋਂ, ਪਰ ਬੜਾ ਵੱਡਾ ਇਤਿਹਾਸ ਸਿਰਜ ਗਏ ਉਹ, ਉਹਨਾਂ ਦੀ ਸੌ ਸਾਲਾ ਸ਼ਤਾਬਦੀ ਮਨਾਈ, ਕੋਈ ਸਰਕਾਰ ਦਾ ਯੋਗਦਾਨ ਨਹੀਂ। ਇੱਕੀ ਫਰਵਰੀ ਵੀਹ ਸੌ ਚੌਵੀ ਨੂੰ ਜੈਤੋ ਦਾ ਮੋਰਚਾ ਜਿਹੜਾ ਸੀਗਾ ਵੀ ਮਾਲਵੇ ਦੀ ਧਰਤੀ ਤੇ, ਉਹਦੇ ਵਿੱਚ ਸੌ ਸਾਲਾ ਫਰੀਦਕੋਟ ਦੇ ਮਨਾਇਆ, ਸਰਕਾਰ ਦੀ ਕੋਈ ਸ਼ਮੂਲੀਅਤ ਨਹੀਂ, ਸਰਕਾਰ ਵੱਲੋਂ ਕੋਈ ਕਿਸੇ ਪੱਖ ਤੇ ਕੋਈ ਕੋਈ ਯਾਦ ਸਥਾਪਿਤ ਕਰ ਦਿੱਤੀ ਜਾਂਦੀ। ਉਹ ਤੋਂ ਬਾਅਦ ਫਿਰ ਸਭ ਤੋਂ ਵੱਡਾ ਜਿਹੜਾ ਬਾਰਾਂ ਤੇਰਾਂ ਸਤੰਬਰ ਵੀਹ ਸੌ ਚੌਵੀ ਧੰਨ ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਗੁਰਤਾ ਗੱਦੀ ਦਿਵਸ, ਕਿਹੜਾ ਵੱਡਾ ਸਥਾਨ ਆ ਜਿਹੜਾ ਜਿੱਥੇ ਆਪਾਂ ਬੈਠੇ ਆ, ਉਹਦੇ ਵਿੱਚ ਕੋਈ ਯੋਗਦਾਨ ਨਹੀਂ। ਕਿਉਂ? ਉਸ ਵੇਲੇ ਉਹ ਸ਼ਤਾਬਦੀਆਂ ਗੁਰੂ ਸਾਹਿਬ ਜੀ ਨੂੰ ਸਮਰਪਿਤ ਸੀ। ਇਹ ਮੈਂ ਤਾਂ ਤੁਹਾਨੂੰ ਯਾਦ ਕਰਾ ਰਿਹਾ, ਮੈਂ ਕੋਈ ਈਰਖਾ ਬਸ ਨਹੀਂ ਗੱਲ ਕਰ ਰਿਹਾ, ਮੈਂ ਸਿਰਫ ਜਿਹੜੀ ਗੱਲ ਪਤੇ ਦੀ ਕਹਿਣੀ ਚਾਹੁੰਦਾ ਉਹ ਤੇ ਮੈਂ ਅਖੀਰ ਚ ਆਊਂਗਾ। ਫਿਰ ਚੌਦਾਂ ਤੋਂ ਅਠਾਰਾਂ ਸਤੰਬਰ ਵੀਹ ਸੌ ਚੌਵੀ ਪਵਿੱਤਰ ਗੋਇੰਦਵਾਲ ਦੀ ਧਰਤੀ ਤੇ ਸਤਿਗੁਰ ਗੁਰੂ ਅਮਰਦਾਸ ਪਾਤਸ਼ਾਹ ਦਾ ਸਾਢੇ ਚਾਰ ਸੌ ਸਾਲਾ ਜੋਤੀ ਜੋਤ ਦਿਵਸ। ਤੇ ਤੁਹਾਨੂੰ ਚੇਤਾ ਇੱਕ ਮਹੀਨਾ ਲਗਾਤਾਰ ਲੋਕਾਂ ਨੇ ਉਸ ਗੋਇੰਦਵਾਲ ਦੀ ਧਰਤੀ ਤੇ ਨਮਸਕਾਰ ਕੀਤੀ ਤੇ ਲੱਖਾਂ ਦੀ ਤਾਦਾਦ ਦੇ ਵਿੱਚ ਉੱਥੇ ਲੋਕ ਨਤਮਸਤਕ ਹੋਏ। ਬੜੇ ਅਫਸੋਸ ਦੀ ਗੱਲ, ਸੜਕਾਂ 'ਤੇ ਟੁੱਟੀਆਂ ਤੇ ਟੁੱਟੀਆਂ ਰਹੀਆਂ, ਕਿਤੇ ਬਜਰੀ ਤੱਕ ਨਹੀਂ ਪਾਈ। ਇਹ ਤਾਂ ਛੱਡੋ, ਕੋਈ ਯਾਦ ਹੀ ਸਮਰਪਿਤ ਕਰਕੇ ਰੱਖ ਜਾਂਦੇ।
ਕੋਈ ਯੋਗਦਾਨ ਨਹੀਂ। ਉਦੋਂ ਬਾਅਦ ਫਿਰ ਸ੍ਰੀ ਖਡੂਰ ਸਾਹਿਬ ਦੀ ਧਰਤੀ ਤੇ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੀ ਗੁਰਿਆਈ ਦਿਵਸ, ਜਿਹਨੂੰ ਗੁਰਮੁਖੀ ਦਿਵਸ ਦੇ ਤੌਰ ਤੇ ਆਪਾਂ ਮਨਾਇਆ, ਉਹਦੇ ਵਿੱਚ ਕੋਈ ਯੋਗਦਾਨ ਨਹੀਂ ਸਰਕਾਰ ਦਾ। ਉਹ ਤੋਂ ਬਾਅਦ ਮੌਜੂਦਾ ਸਮੇਂ ਦੇ ਵਿੱਚ ਚੌਵੀ ਸਤੰਬਰ ਵੀਹ ਸੌ ਚੌਵੀ ਨੂੰ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ, ਉਹਨਾਂ ਦੇ ਸਮਰਪਿਤ ਸੌ ਸਾਲਾ ਜਿਹੜਾ ਉਹਨਾਂ ਦੇ ਨਗਰ ਵੀ ਮਨਾਇਆ ਤੇ ਅਸੀਂ ਵੀ ਸ਼੍ਰੋਮਣੀ ਕਮੇਟੀ ਨੇ ਮਨਾਇਆ, ਕੋਈ ਯੋਗਦਾਨ ਨਹੀਂ। ਮਾਤਾ ਗੁਜਰ ਕੌਰ ਜੀ ਦਾ ਚਾਰ ਸੌ ਸਾਲਾ ਪ੍ਰਕਾਸ਼ ਦਿਹਾੜਾ, ਉਹ ਕਰਤਾਰਪੁਰ ਦੀ ਧਰਤੀ ਤੇ ਬੜਾ ਵੱਡਾ ਇਕੱਠ ਸ਼ਤਾਬਦੀ ਰੂਪ ਦੇ ਵਿੱਚ ਹੋਇਆ। ਇੱਥੇ ਤੱਕ ਕਿ ਕੋਈ ਸਰਕਾਰ ਦਾ ਨੁਮਾਇੰਦਾ ਨਮਸਕਾਰ ਕਰਨ ਵੀ ਨਹੀਂ ਆਇਆ, ਉਹ 'ਚ ਸ਼ਮੂਲੀਅਤ ਨਹੀਂ ਕੀਤੀ, ਕਿਉਂਕਿ ਗੁਰੂ ਘਰ ਸਾਂਝੇ ਹੁੰਦੇ ਆ, ਕਈ ਵਾਰੀ ਸਵਾਲ ਉੱਠਦਾ ਵੀ ਸਾਨੂੰ ਕਿਹਾ ਨਹੀਂ। ਇਹ ਸੰਗਤ ਇੱਥੇ ਆਪ ਨਤਮਸਤਕ ਹੋਣ ਆਉਂਦੀ ਆ ਤੇ ਮਾਤਾ ਗੁਜਰ ਕੌਰ ਜੀ ਦਾ ਕਿੱਡਾ ਵੱਡਾ ਪਰਉਪਕਾਰ ਆ ਸਾਡੇ ਸਾਰਿਆਂ ਦੇ ਉੱਤੇ। ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜਿਹੜੀ ਸ਼ਹੀਦੀ ਆਪਾਂ ਹੁਣ ਮਨਾਉਣਾ ਗੁਰਪੁਰਬ, ਉਹ ਮਾਤਾ ਜੀ ਦਾ ਉਹਦੇ ਵਿੱਚ ਬੜਾ ਵੱਡਾ ਯੋਗਦਾਨ ਸੀ। ਉਦੋਂ ਇਲਾਵਾ ਹੁਣ ਆ ਜਿਹੜੇ ਮੌਜੂਦਾ ਤਿੰਨ ਦਿਹਾੜੇ ਆ, ਇਹ ਤਿੰਨ ਦਿਹਾੜਿਆਂ ਦੇ ਵਿੱਚ ਜਦ ਕਿ ਸ਼੍ਰੋਮਣੀ ਕਮੇਟੀ ਨੇ ਪਤਾ ਸੀ ਕਿ ਤੇਈ, ਚੌਵੀ, ਪੱਚੀ ਨਵੰਬਰ ਨੂੰ ਅਸੀਂ ਪ੍ਰੋਗਰਾਮ ਉਲੀਕੇ ਆ ਤੇ ਪੈਰਲਲ ਤੇਈ, ਚੌਵੀ, ਪੱਚੀ ਨੂੰ ਅਨੰਦਪੁਰ ਦੀ ਧਰਤੀ ਤੇ ਪ੍ਰੋਗਰਾਮ ਉਲੀਕ ਦਿੱਤੇ ਆ। ਤੇ ਮੈਂ ਇਹ ਕਹਿਣਾ ਚਾਹੁੰਦਾ ਸਰਕਾਰ ਨੂੰ ਕਿ ਮੈਂ ਤੁਹਾਨੂੰ ਹੁਣ ਸਾਰੇ ਵੱਖ-ਵੱਖ ਫਿਗਰ ਵੀ ਦੇਵਾਂਗਾ, ਤੇ ਮੈਂ ਪਹਿਲਾਂ ਵੀ ਪ੍ਰੈਸ ਕਾਨਫਰੰਸ ਕਿਹਾ ਸੀ ਕਿ ਧਾਰਮਿਕ ਸਮਾਗਮ ਖਾਲਸਾ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਨਾਉਂਦੀ ਆ, ਪਹਿਲਾਂ ਵੀ ਮਨਾਉਂਦੀ ਰਹੀ, ਮਨਾ ਵੀ ਰਹੀ ਤੇ ਮਨਾਉਂਦੀ ਵੀ ਰਹੂਗੀ। ਤੇ ਉਹਦੇ ਵਿੱਚ ਸਾਰੀਆਂ ਖਾਲਸੇ ਪੰਥ ਦੀਆਂ ਜਥੇਬੰਦੀਆਂ ਆਪਣਾ ਯੋਗਦਾਨ ਪਾਉਂਦੀਆਂ। ਤੇ ਪੰਜਾਬ ਸਰਕਾਰ ਨੂੰ ਵੀ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਆਪਾਂ ਪੈਰਲਲ ਇਹ ਧਾਰਮਿਕ ਪ੍ਰੋਗਰਾਮ ਨਾ ਉਲੀਕੀਏ। ਤੁਸੀਂ ਜੇ ਮੇਰੇ ਉਲੀਕਣੇ ਹੋ, ਮੈਂ ਤੁਹਾਨੂੰ ਦੱਸਦਾ ਕੀ ਉਲੀਕਣੇ ਆ। ਜਦੋਂ ਗੁਰੂ ਸਾਹਿਬ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਉੱਨੀ ਸੌ ਉਣਹੱਤਰ ਦੇ ਵਿੱਚ ਪੰਜ ਸੌ ਸਾਲਾ ਵੇਲੇ ਸਤਿਗੁਰਾਂ ਦਾ ਪ੍ਰਕਾਸ਼ ਦਿਹਾੜਾ ਸੀ, ਉਸ ਵੇਲੇ ਸਰਕਾਰ ਨੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਕਾਇਮ ਕੀਤੀ ਸੀ। ਇਹ ਹੁੰਦੇ ਸਰਕਾਰ ਦੇ ਕੰਮ। ਉਹਦੇ ਨਾਲ ਗੁਰੂ ਨਾਨਕ ਹਸਪਤਾਲ ਅੰਮ੍ਰਿਤਸਰ ਤੇ ਕਈ ਨਾਂ ਗੁਰੂ ਨਾਮ ਗੁਰੂ ਸਾਹਿਬ ਦੇ ਨਾਂ ਤੇ ਖੋਲ੍ਹੇ, ਕਿਉਂਕਿ ਉਹ ਧਾਰਮਿਕ ਸਮਾਗਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀਤਾ ਸੀ, ਸ਼ਤਾਬਦੀ ਸ਼੍ਰੋਮਣੀ ਕਮੇਟੀ ਨੇ ਮਨਾਈ ਸੀ, ਪਰ ਆਹ ਜਿਹੜੇ ਕਾਰਜ ਆ ਇਹ ਉਸ ਵੇਲੇ ਹੋਏ। ਫਿਰ ਤਿੰਨ ਸੌ ਸਾਲਾ ਸ਼ਤਾਬਦੀ ਜਿਹੜੀ ਖਾਲਸੇ ਦੀ ਵਿਰਾਸਤ, ਉਹ ਅਸੀਂ ਅਨੰਦਪੁਰ ਦੀ ਧਰਤੀ ਤੇ ਮਨਾਈ, ਜਿੱਥੇ ਇੱਕ ਪੰਜ ਪਿਆਰਾ ਪਾਰਕ ਜਿਹੜੇ ਆਪਾਂ ਸੜਕ ਤੇ ਜਾਂਦੇ ਹਾਂ ਤੇ ਨਾਲ ਵਿਰਾਸਤ ਹੈ ਖਾਲਸਾ, ਜਿੱਥੇ ਅੱਜ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਉਹ ਵਿਰਾਸਤ ਹੈ ਖਾਲਸਾ ਦੇਖਣ ਆਉਂਦੇ ਆ।
ਉਹ ਧਾਰਮਿਕ ਸਮਾਗਮ ਨਹੀਂ ਸੀ, ਉਹ ਇੱਕ ਈਵੈਂਟ ਕਾਇਮ ਕੀਤੇ, ਸਮਰਪਿਤ ਕੀਤੇ ਉਹ ਸ਼ਤਾਬਦੀਆਂ ਨੂੰ। ਤੇ ਉਹ ਤੋਂ ਇਲਾਵਾ ਬੰਦਾ ਸਿੰਘ ਬਹਾਦਰ ਦੀ, ਜਿਹਨੂੰ ਆਪਾਂ ਸਰਹੰਦ ਫਤਿਹ ਦਿਵਸ ਕਰਦੇ ਹਾਂ, ਜਿਹੜਾ ਨਗਰ ਕੀਰਤਨ ਚੱਪੜ ਚਿੜੀ ਤੋਂ ਤੁਰ ਕੇ ਉਹ ਪ੍ਰਕਾਸ਼ ਸਤਿਗੁਰਾਂ ਦੀ ਪਵਿੱਤਰ ਧਰਤੀ ਸ੍ਰੀ ਫਤਿਹਗੜ੍ਹ ਪਹੁੰਚਦਾ। ਉਹ ਤੇ ਚੱਪੜ ਚਿੜੀ ਦਾ ਤੁਸੀਂ ਦੇਖ ਰਹੇ ਕਿੱਡੀ ਵੱਡੀ ਉਹ ਜਿਹੜੀ ਇਮਾਰਤ ਹੈ, ਉੱਥੇ ਉਹਨਾਂ ਦੀ ਯਾਦ ਜਿਹੜੀ ਆ ਉਹ ਸਰਕਾਰ ਨੇ ਸਾਰਨਾ ਕੀਤੀ ਸੀ। ਧਾਰਮਿਕ ਸਮਾਗਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀਤਾ। ਉਹ ਤੋਂ ਇਲਾਵਾ ਆ ਹੁਣ ਮੌਜੂਦਾ ਆਪਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਸਾਢੇ ਤਿੰਨ ਸੌ ਸਾਲਾ ਪ੍ਰਕਾਸ਼ ਦਿਹਾੜਾ ਪਵਿੱਤਰ ਬਿਹਾਰ ਦੀ ਧਰਤੀ ਤੇ ਮਨਾਇਆ। ਕਿਨ ਮਨਾਇਆ? ਤਖਤ ਸ੍ਰੀ ਪਟਨਾ ਸਾਹਿਬ ਨੇ। ਧਾਰਮਿਕ ਸਮਾਗਮ ਕਿਨ ਕੀਤੇ? ਤਖਤ ਸ੍ਰੀ ਪਟਨਾ ਸਾਹਿਬ ਨੇ। ਅਸੀਂ ਵੀ ਸ਼੍ਰੋਮਣੀ ਕਮੇਟੀ ਵੀ ਤੇ ਹੋਰ ਸੰਸਥਾਵਾਂ ਸਹਿਯੋਗ ਕਰਦੀਆਂ ਰਹੀਆਂ ਉੱਥੇ ਜਾ ਕੇ, ਤੇ ਅਸੀਂ ਪੂਰਾ ਸਹਿਯੋਗ ਵੀ ਕੀਤਾ। ਤੇ ਬਿਹਾਰ ਦੀ ਸਰਕਾਰ ਨੇ ਕੀ ਕੀਤਾ? ਉਹਨੇ ਸਾਰੇ ਸਰਕਾਰੀ ਤੌਰ ਤੇ ਪ੍ਰਬੰਧ ਕਰਕੇ ਦਿੱਤੇ। ਸੋ ਮੇਰਾ ਕਹਿਣ ਤੋਂ ਭਾਵ ਮੈਂ ਤੁਹਾਡੇ ਨਾਲ ਤਾਂ ਸਾਂਝੀ ਕਰ ਰਿਹਾ ਕਿ ਸਰਕਾਰਾਂ ਨੇ ਕਿਹੜੇ ਕੰਮ ਕਰਨੇ ਹੁੰਦੇ ਆ। ਸਰਕਾਰਾਂ ਦੇ ਕੰਮ ਹੁੰਦੇ ਆ ਕਿ ਕੋਈ ਕਿਸੇ ਧਰਮ ਨੂੰ ਵੀ ਸੰਬੰਧਿਤ ਸ਼ਤਾਬਦੀ ਹੋਵੇ, ਸਿੱਖ ਧਰਮ ਨੂੰ ਉਚੇਚੇ ਤੌਰ ਤੇ ਤੇ ਬਾਕੀਆਂ ਨੂੰ ਵੀ, ਤੇ ਉਹ ਆਪਣੀ ਉਹਨਾਂ ਦੇ ਈਵੈਂਟ ਜਿਹੜੇ ਉਹਨਾਂ ਦੀ ਯਾਦ ਦੇ ਵਿੱਚ ਯਾਦਗਾਰੀ ਜਿਹੜੇ ਸਮਰਪਿਤ ਕੀਤੇ ਜਾਣੇ ਚਾਹੀਦੇ ਆ। ਤੇ ਜਿਹੜਾ ਸਾਡੇ ਚਾਰ ਸੌ ਸਾਲਾ ਸਾਹਿਬ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਆਪ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਸੀ, ਜਿਹੜਾ ਆਪਾਂ ਦੋ ਹਜ਼ਾਰ ਚਾਰ ਸੌ ਦੋ ਹਜ਼ਾਰ ਚਾਰ ਚਾਰ ਸੌ ਸਾਲਾਂ ਮਨਾਇਆ, ਉਹਦੇ ਵਿੱਚ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਕਾਇਮ ਕੀਤੀ। ਭਾਵੇਂ ਸ਼੍ਰੋਮਣੀ ਕਮੇਟੀ ਨੇ ਆਪਣੇ ਤੌਰ ਤੇ ਕਾਇਮ ਕੀਤੀ, ਪਰ ਸਰਕਾਰ ਨੂੰ, ਕਿਉਂਕਿ ਜਦੋਂ ਤੁਸੀਂ ਯੂਨੀਵਰਸਿਟੀਆਂ ਬਣਾਉਣੀਆਂ ਬੜੇ ਵੱਡੇ ਯਤਨ ਕਰਨੇ ਪੈਂਦੇ ਆ, ਉਹ ਸਾਰੇ ਨੋ ਆਬਜੈਕਸ਼ਨ ਦੂਜੇ ਸਾਰੇ ਉਹ ਸਾਰੇ ਕਾਇਮ ਕੀਤੇ। ਸੋ ਮੇਰਾ ਕਹਿਣ ਤੋਂ ਭਾਵ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮਰੱਥ ਆ ਔਰ ਇਹ ਸਮਾਗਮ ਬਣਾ ਰਹੀ। ਅਸੀਂ ਤੁਹਾਨੂੰ ਖੁੱਲ੍ਹਾ, ਮੈਂ ਉਦਣ ਵੀ ਕਿਹਾ ਤੇ ਅੱਜ ਵੀ ਕਹਿੰਦਾ, ਤੁਹਾਨੂੰ ਖੁੱਲ੍ਹਾ ਸੱਦਾ ਇੱਦਾਂ ਵੀ ਤੇ ਤੁਹਾਨੂੰ ਆ ਕੇ ਵੀ ਦਿਆਂਗੇ, ਤੇ ਤੁਸੀਂ ਇਹਨਾਂ ਧਾਰਮਿਕ ਸ਼ਤਾਬਦੀਆਂ ਦੇ ਸਮਾਗਮਾਂ ਦੇ ਵਿੱਚ ਸ਼ਾਮਲ ਹੋਵੋ। ਤੁਹਾਡੇ ਕਰਨ ਦਾ ਕੀ ਕੰਮ ਆ? ਲਓ ਮੈਂ ਹੁਣ ਤੁਹਾਡੇ ਬੈਠਿਆਂ ਤੇ ਕਹਿੰਦਾ, ਬੈਂਸ ਸਾਹਿਬ ਦਾ ਇਲਾਕਾ ਆ ਅਨੰਦਪੁਰ ਸਾਹਿਬ ਦੀ ਧਰਤੀ, ਤੇ ਜਿਹੜੀ ਗੜ੍ਹਸ਼ੰਕਰ ਤੋਂ ਰੋਡ ਜਾਂਦੀ ਅਨੰਦਪੁਰ ਸਾਹਿਬ ਨੂੰ, ਉਹ ਕੌਣ ਅੱਜ ਬਣਾ ਰਿਹਾ ਜੀ? ਕੌਣ ਬਣਾ ਰਿਹਾ? ਉਹ ਦੋ ਸਾਲ ਤੋਂ ਚੱਲ ਰਹੀ ਆ ਪਵਿੱਤਰ ਖਾਲਸੇ ਦੀ ਧਰਤੀ। ਉਹ ਬਾਬਾ ਸਤਨਾਮ ਸਿੰਘ ਜੀ, ਬਾਬਾ ਸੁੱਚਾ ਸਿੰਘ ਜੀ ਕਾਰ ਸੇਵਾ ਵਾਲੇ ਆਨੰਦਗੜ੍ਹ ਕਿਲੇ ਵਾਲੇ ਬਣਾ ਬਣਾ ਰਹੇ ਆ। ਤੇ ਤੁਸੀਂ ਦੇਖੋਗੇ ਉਹ ਥ੍ਰੀ ਲੇਨ ਮਤਲਬ ਸਿਕਸ ਲੇਨ ਸੜਕ ਬਣ ਰਹੀ ਆ।
ਤੇ ਬੈਂਸ ਸਾਹਿਬ ਉਧਰ ਨੂੰ ਵੀ ਧਿਆਨ ਦੇ ਦਿਓ, ਸ਼ਤਾਬਦੀ ਦੇ ਵਿੱਚ ਵੱਡਾ ਸਥਾਪਿਤ ਕਰ ਜਾਓ। ਤੇ ਸਤਲੁਜ ਦੇ ਉੱਤੇ ਆ ਮੈਂ ਪਰਸੋਂ ਜਾ ਕੇ ਆਇਆ, ਪੁਲ ਦੇ ਉੱਤੇ ਮੇਰੇ ਖਿਆਲ ਪੈਚ ਵਰਕ ਵੀ ਨਹੀਂ, ਮਿੱਟੀ ਵਿਚਾਰੇ ਪਾਉਣ ਡਏ ਸੀ। ਠੱਕ ਠੱਕ ਗੱਡੀਆਂ ਵੱਜਦੀਆਂ, ਕਿਸੇ ਦਾ ਬੈਰਿੰਗ ਟੁੱਟਦਾ, ਕਿਸੇ ਦਾ ਕੁਝ ਹੋਰ ਟੁੱਟਦਾ। ਇਹ ਕਾਰਜ ਤੁਹਾਡੇ ਕਰਨ ਵਾਲੇ ਆ, ਇਹ ਕਾਰਜ ਤੁਹਾਨੂੰ ਆਪ ਕਰਨੇ ਚਾਹੀਦੇ ਆ। ਇੱਕ ਸਾਨੂੰ ਲੰਬਾ ਅਰਸਾ ਹੋ ਗਿਆ ਸਰਕਾਰ ਨੂੰ ਕਹਿੰਦਿਆਂ ਨੂੰ ਕਿ ਇੱਕ ਸੀਵਰੇਜ ਜਿਹੜਾ ਅਨੰਦਪੁਰ ਸਾਹਿਬ ਤੋਂ ਉਹ ਗੋਇੰਦ ਆਪਣੇ ਸਾਡੇ ਕੀਰਤਪੁਰ ਦੀ ਜਿਹੜੀ ਆਪਣੇ ਸਾਡੇ ਜਾਂਦੇ ਸਰਸਾ ਨਦੀ, ਉਹਦੇ ਵਿੱਚ ਉਹਦੇ ਵਿੱਚ ਉਹਦੀ ਲੀਕੇਜ ਹੋ ਰਹੀ ਆ ਤੇ ਸਰਕਾਰ ਕਾਰਜ ਉਹ ਨਹੀਂ ਕਰ ਰਹੀ ਜਿਹੜੇ ਕਰਨੇ ਵਾਲੇ। ਤੇ ਮੈਨੂੰ ਲੱਗਦਾ ਵੀ ਕਿਉਂਕਿ ਬਰਾ ਸਤਾਈ ਚ ਲਾਗੇ ਆ ਰਿਹਾ ਤੇ ਸੋਚਿਆ ਇਹ ਜਾ ਰਿਹਾ ਕਿ ਇਹਦੇ ਵਿੱਚ ਜਿਹੜੇ ਧਾਰਮਿਕ ਸਮਾਗਮ ਆ ਇਹ ਮੈਂ ਆਪਾਂ ਮੋਹਰੇ ਹੋ ਕੇ ਮਨਾਈਏ ਤਾਂ ਕਿ ਸ਼ਾਇਦ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਭਾ ਜਾਏ। ਮੈਂ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਕਾਰਜ ਜਿਹੜੇ ਮੈਂ ਤੁਹਾਨੂੰ ਗਿਣਾਏ, ਹੋਰ ਵੀ ਕਈ ਗਿਣਾ ਸਕਦਾ, ਬਹੁਤ ਸਾਰੇ ਹੋਰ ਵੀ ਕਾਰਜ ਆ ਜਿਹੜੇ ਹੋਣ ਵਾਲੇ ਆ, ਤੇ ਤੁਸੀਂ ਉਹਨਾਂ ਕਾਰਜਾਂ ਵੱਲ ਨੂੰ ਕਿਰਪਾ ਕਰਕੇ ਇੱਕ ਕਾਰਜ ਕਰੋ, ਤੁਸੀਂ ਵੱਡਾ ਕੋਈ ਯੂਨੀਵਰਸਿਟੀ ਜਾਂ ਵੱਡਾ ਹਸਪੀਟਲ ਡਿਕਲੇਅਰ ਕਰੋ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਇਸ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ। ਜਿਹੜੇ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਉਹਨਾਂ ਲਈ ਕੋਈ ਵੱਡਾ ਯਾਦਗਾਰੀ, ਕੋਈ ਗਰੀਬ ਗੁਰਬਿਆਂ ਲਈ ਕੋਈ ਬੇਰ ਆਪਣਾ ਕੋਈ ਹਾਊਸ ਬਣਾ ਦਿਓ, ਜਿਹਨੂੰ ਆਪਾਂ ਅੱਜ ਕੱਲ੍ਹ ਬਿਰਧ ਆਸ਼ਰਮ ਕਹਿੰਦੇ ਹਾਂ। ਤੇ ਨਾਲ ਦੀ ਨਾਲ ਸਤਿਗੁਰਾਂ ਦਾ ਗੁਰਤਾ ਗੱਦੀ ਦਿਵਸ ਵੀ ਸਾਢੇ ਤਿੰਨ ਸੌ ਸਾਲਾਂ ਆ ਰਿਹਾ। ਉਹ ਸਾਢੇ ਤਿੰਨ ਸੌ ਸਾਲਾਂ ਗੁਰਤਾ ਗੱਦੀ ਦਿਵਸ ਸਤਿਗੁਰ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਨੌ ਸਾਲ ਦੀ ਆਯੂ ਦੇ ਵਿੱਚ ਉਹ ਕਰਤੱਵ ਕੀਤੇ ਜਿਹੜੇ ਨੌ ਕਰੋੜ ਸਾਲ ਚ ਵੀ ਜਾਂ ਇਦੋਂ ਵੀ ਜ਼ਿਆਦਾ ਸਮਾਂ ਹੋਵੇ ਕੋਈ ਨਹੀਂ ਕਰ ਸਕਦਾ, ਕਿਉਂਕਿ ਗੁਰੂ ਜੋਤ ਸੀ ਗੁਰੂ ਨਾਨਕ ਦੇਵ ਪਾਤਸ਼ਾਹ ਦੀ। ਸੋ ਮੈਂ ਅੱਜ ਜਿਹੜੀ ਤੁਹਾਡੀ ਪ੍ਰੈਸ ਕਾਨਫਰੰਸ ਇਸ ਕਰਕੇ ਕੀਤੀ ਆ ਕਿ ਮੈਂ ਕੋਈ ਈਰਖਾ ਬਸ ਨਹੀਂ ਗੱਲ ਕਰ ਰਿਹਾ। ਇਹ ਪ੍ਰੋਗਰਾਮ ਜਿਹੜੇ ਅਸੀਂ ਸਾਰੇ ਪਹਿਲਾਂ ਆਲਰੇਡੀ ਲਿਖਿਓ ਆ, ਇਹਨਾਂ ਪ੍ਰੋਗਰਾਮਾਂ ਦੇ ਵਿੱਚ ਸ਼ਮੂਲੀਅਤ ਕਰੋ ਆਪਣੀ, ਤੇਈ, ਚੌਵੀ, ਪੱਚੀ ਸ਼ਮੂਲੀਅਤ ਕਰੋ, ਅਸੀਂ ਤੁਹਾਨੂੰ ਸੱਦੇ ਪੱਤਰ ਵੀ ਦੇਣ ਆਵਾਂਗੇ। ਐਵੇਂ ਵੀ ਗੁਰੂ ਘਰ ਦੀ ਮਰਿਆਦਾ ਆ, ਉਹਦੇ ਵਿੱਚ ਕੋਈ ਕਿਸੇ ਨੂੰ ਰੋਕ ਟੋਕ ਨਹੀਂ ਹੁੰਦੀ, ਉੱਥੇ ਕੋਈ ਵੀ ਸ਼ਾਮਲ ਹੋ ਸਕਦਾ। ਗੁਰਦੁਆਰਾ ਸੀਸਗੰਜ ਜਿੱਥੇ ਸਤਿਗੁਰਾਂ ਦੇ ਸੀਸ ਦਾ ਸੰਸਕਾਰ ਹੋਇਆ ਤੇ ਨਾਲ ਅਕਾਲੀ ਬੁੱਗਾ ਜਿੱਥੇ ਗੁਰੂ ਸਾਹਿਬ ਨੇ ਫਿਰ ਬੈਠ ਕੇ ਖਾਲਸੇ ਪੰਥ ਨੂੰ ਇੱਕ ਵੱਡੇ ਜਾਹੋ ਜਲਾਲ ਵੀ ਦਿਖਾਲੇ ਸੀ ਖਾਲਸਾ ਪੰਥ ਦੀ ਸਿਰਜਣਾ ਲਈ। ਸੋ ਉੱਥੇ ਇਹ ਸਮਾਗਮ ਹੋਣੇ ਆ। ਇਹਨੂੰ ਸ਼ੋਅ ਆਫ ਸਟਰੈਂਥ ਕਰਨ ਦੀ ਬਜਾਏ ਗੁਰੂ ਨੂੰ ਸਮਰਪਿਤ ਹੋ ਕੇ, ਸਤਿਗੁਰੂ ਜੀ ਨੂੰ ਸਮਰਪਿਤ ਹੋ ਕੇ ਸਮਾਗਮ ਕੀਤੇ ਜਾਣ।
ਸੋ ਮੈਂ ਤੁਹਾਡਾ ਵੀ ਧੰਨਵਾਦ ਕਰਦਾ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੇ ਸਾਰੇ ਪ੍ਰੋਗਰਾਮ ਉਚੇਚੇ ਤੌਰ ਤੇ ਸਾਰੇ ਉਲੀਕੇ ਆ ਤੇ ਸ਼ੁਰੂ ਵੀ ਹੋ ਗਏ ਆ। ਸੋ ਮੈਂ ਧੰਨਵਾਦ ਕਰਦਾ ਸਾਰਿਆਂ ਦਾ ਤੁਹਾਡਾ। ਅੰਤ ਦੇ ਵਿੱਚ ਫੇਰ ਆਹ ਜਿੰਨੀਆਂ ਵੀ ਤੁਹਾਨੂੰ ਮੈਂ ਸ਼ਤਾਬਦੀਆਂ ਗਿਣਾਈਆਂ, ਜਿਹੜੇ ਗੋਇੰਦਵਾਲ ਦੀ ਧਰਤੀ ਦੀ ਸ਼ਤਾਬਦੀ ਸੀ, ਲੱਖਾਂ ਲੋਕ ਜਾਮ ਦੇ ਵਿੱਚ ਕਾਬੂ ਰਹੇ, ਆਉਂਦੇ ਸੀ ਬਹੁਤ ਵੱਡੇ ਪੱਧਰ ਦੇ ਉੱਤੇ, ਤੇ ਪਰਲੇ ਪਾਸੇ ਦੀ ਸੜਕ ਵੀ ਬੜੀ ਟੁੱਟੀ ਹੋਈ ਸੀ, ਪਰ ਕੋਈ ਤਰਸ ਨਹੀਂ ਕੀਤਾ। ਹੁਣ ਵੀ ਮੈਂ ਨਿਮਰਤਾ ਸਹਿਤ ਸਰਕਾਰ ਨੂੰ ਇਹ ਬੇਨਤੀ ਕਰਦਾ ਕਿ ਆਪਾਂ ਧਾਰਮਿਕ ਸਮਾਗਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪ ਕਰਨ ਦੇ ਸਮਰੱਥ ਆ, ਤੇ ਦੂਸਰੀਆਂ ਜਥੇਬੰਦੀਆਂ ਦੇਖੋ, ਚਾਹੇ ਦਮਦਮੀ ਟਕਸਾਲ ਆ, ਚਾਹੇ ਨਿਹੰਗ ਸਿੰਘਾਂ ਦੀਆਂ ਸਰਮੌਰ ਜਥੇਬੰਦੀਆਂ, ਚਾਹੇ ਹੋਰ ਜਥੇਬੰਦੀਆਂ, ਉਹ ਸਾਰੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਸਹਿਯੋਗ ਕਰਦੀਆਂ। ਆਪਣੇ ਤੌਰ ਤੇ ਕੋਈ ਇੱਕਾ ਦੁੱਕਾ ਉਹ ਮਨਾ ਲੈਂਦੇ, ਵੱਖਰੀ ਗੱਲ ਆ, ਪਰ ਵੱਡੀ ਸ਼ਤਾਬਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਨਾਉਂਦੀ ਆ। ਸੋ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਕਸ਼ਟ ਦਿੱਤਾ ਸੀ। ਫਿਰ ਅੰਤ ਦੇ ਵਿੱਚ ਇਹਨਾਂ ਨੂੰ ਫਿਰ ਦੁਬਾਰਾ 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 ਕਹਿੰਦਾ ਚੰਗਾ ਨਹੀਂ ਲੱਗਦਾ, ਬੇਨਤੀ ਕਰਦਾ ਕਿ ਇਹ ਪ੍ਰੋਗਰਾਮ ਤੁਸੀਂ ਟਕਰਾਅ ਕਮ ਸੇ ਕਮ ਸਿੱਖ ਪੰਥ ਦੇ ਵਿੱਚ ਟਕਰਾਅ ਹੀ ਹੁੰਦਾ, ਕਿਉਂਕਿ ਜੇ ਪੈਰਲਲ ਆਪਾਂ ਪ੍ਰੋਗਰਾਮ ਲਿਖ ਲਈਏ, ਤੇਈ ਚੌਵੀ ਪੱਚੀ ਅਸੀਂ ਪ੍ਰੋਗਰਾਮ ਰੱਖੇ, ਸਾਡੇ ਤਾਂ ਅਸੀਂ ਸਾਲ ਪਹਿਲਾਂ ਦੇ ਰੱਖੇ ਆ, ਤੇ ਹੁਣ ਤੁਸੀਂ ਵੀ ਰੱਖ ਦਿੱਤੇ, ਤੇ ਫਿਰ ਉਹ ਕਈ ਵਾਰੀ ਉਹ ਟਕਰਾਅ ਵੱਲ ਨੂੰ ਸਥਿਤੀ ਚੱਲ ਜਾਂਦੀ ਆ। ਇਹ ਸਮਾਂ ਜੋੜਨ ਦਾ ਆ। ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਇਸ ਮੁਲਕ ਦੇ ਭਾਵੇਂ ਇੱਕ ਫਿਰਕਾ ਸੀ, ਭਾਵੇਂ ਗੁਰੂ ਸਾਹਿਬ ਜੀ ਨੇ ਇਹ ਜਿਹੜੇ ਆਪਣੇ ਸੀਸ ਦਾ ਬਲੀਦਾਨ ਦਿੱਤਾ, ਇਹ ਰਲ ਮਿਲ ਕੇ ਮਨਾਈਏ, ਇਹਦੇ ਵਿੱਚ ਹੀ ਸਾਰਿਆਂ ਦਾ ਸਾਡਾ ਜਿਹੜਾ ਆ ਉਹ ਗੁਰੂ ਪ੍ਰਤੀ ਵਫਾਦਾਰੀ ਹੋਊਗੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਕਾਰ ਕਾਹਲੀ ਕਿਉਂ ਹੈ ਜੀ ਇੰਨੀ? ਮਤਲਬ ਕਿ ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਕਿ ਇੰਨੀ ਕਾਹਲੀ ਸਰਕਾਰ ਨੂੰ ਪਈ ਹੈ ਜੀ, ਪਰ ਇਸ ਵਾਰ ਕੁਝ ਜ਼ਿਆਦਾ ਹੀ ਸ਼ਤਾਬਦੀ ਸਮਾਗਮਾਂ ਨੂੰ ਲੈ ਕੇ ਕਾਹਲੀ ਪਈ ਹੈ ਸਰਕਾਰ। ਇਹ ਲੱਗਦਾ ਕੀ ਹੈ ਕਿ ਅੱਜ ਅਸ਼ੋਕ ਬੈਂਸ ਦੀ ਇੱਕ ਇੱਕ ਪੋਸਟ ਵੀ ਸਾਂਝੀ ਆਈ ਹੈ, ਉਸ ਦੇ ਵਿੱਚ ਉਹਨੇ ਲਿਖਿਆ ਹੈ ਕਿ ਇਹ ਪੰਥ ਸਾਡਾ ਵੀ ਹੈ, ਤੁਹਾਡਾ ਵੀ। ਇਹਦੇ ਤੋਂ ਕੀ ਟ੍ਰੈਂਡ ਜ਼ਾਹਰ ਹੁੰਦਾ ਹੈ ਜੀ?
ਦੇਖੋ, ਪੰਥ ਤਾਂ ਸਾਰਿਆਂ ਦੇ ਸਾਂਝਾ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ।
ਜੀ ਜੀ
ਤੇ ਪੰਥ ਦੀ ਨੁਮਾਇੰਦਾ ਜਥੇਬੰਦੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਕਨਸਟੀਟਿਊਸ਼ਨਲ ਇਲੈਕਟਡ ਬਾਡੀ ਆ ਇਹ। ਤੇ ਅਸੀਂ ਤਾਂ ਕਹਿੰਦੇ ਅਸੀਂ ਅਸੀਂ ਤਾਂ ਕਹਿੰਦੇ ਪੰਥ ਨੂੰ ਇਕੱਠਾ ਕਰੀਏ ਵੀ ਆਓ ਤੁਸੀਂ ਵੀ ਵਿੱਚ। ਜੜੱਪ ਤਾਂ ਹੁਣ ਹੀ ਨਹੀਂ ਪਾਤਾ ਨਾ, ਅਸੀਂ ਤਾਂ ਪ੍ਰੋਗਰਾਮ ਸਾਲ ਦੇ ਹੀ ਲਿਖੇ ਆ। ਤੇ ਜੇ ਇਹਨਾਂ ਨੂੰ ਕਾਹਲੀ ਹੁਣ ਇਹਦੇ ਪਿੱਛੇ ਕੀ ਹੈ, ਉਹਨਾਂ ਨੂੰ ਤੁਸੀਂ ਸਵਾਲ ਕਰ ਲਿਓ, ਪਰ ਮੈਨੂੰ ਭਾਂਪਦਾ ਵੀ ਇਵੇਂ ਨਹੀਂ ਕਰਨਾ ਚਾਹੀਦਾ ਸਰਕਾਰ ਨੂੰ। ਆਪਣੇ ਕੋਈ ਹੋਰ ਵੱਡੇ ਜਿਹੜੇ ਈਵੈਂਟ ਸਥਾਪਿਤ ਕਰਨ, ਜਿਹੜੇ ਸਦੀਵ ਕਾਲ ਚੇਤਾ ਰਹੂਗਾ ਜੀ ਭਈ ਆਹ ਜਿਹੜੇ ਵੀਹ ਸੌ ਪੱਚੀ ਦੇ ਵਿੱਚ ਸਰਕਾਰ ਨੇ ਸ਼ਤਾਬਦੀ ਨੂੰ ਸਮਰਪਿਤ ਕੀ ਕੀਤਾ ਸੀ। ਤੇ ਧਾਰਮਿਕ ਸਮਾਗਮ ਤਾਂ ਅਸੀਂ ਆਪ ਕਰ ਰਹੇ ਹਾਂ।
ਸੀਐਮ ਸਾਹਿਬ ਆ ਰਹੇ ਨੇ, ਤੁਸੀਂ ਮੁਲਾਕਾਤ ਕਰ ਕਰੋਗੇ ਉਹਨਾਂ ਦੇ ਨਾਲ, ਇਹ ਮੁੱਦਾ ਰੱਖੋਗੇ ਜੀ ਉਹਨਾਂ ਨਾਲ? ਕਿਉਂਕਿ ਅਸੀਂ ਤਾਂ ਚਲੋ ਸਵਾਲ ਪੁੱਛਾਂਗੇ, ਤੁਸੀਂ ਵੀ ਮੁੱਦਾ ਰੱਖੋਗੇ ਉਹਨਾਂ ਨਾਲ?
ਚਲੋ ਬੇਨਤੀ ਇਹ ਆ, ਜਿਹੜੀ ਹਾਲੇ ਗੱਲ ਹੋਣੀ ਉਹਦਾ ਮੈਂ ਹੁਣੇ ਕੀ ਤੁਹਾਨੂੰ ਜਵਾਬ ਦੇ ਦਿਆਂ, ਪਰ ਉਹ ਆ ਰਹੇ ਹੋ ਇੱਥੇ ਨੂੰ, ਜੇ ਮਿਲਣਗੇ ਉਹਲੇ ਬੈਠ ਕੇ ਕੋਈ ਵਿਚਾਰਾਂ ਕਰਾਂਗੇ ਕੋਈ ਨਾ ਕੋਈ।
ਹਾਂਜੀ। ਠੀਕ।
ਪ੍ਰਧਾਨ ਜੀ, ਸ਼ਤਾਬਦੀਆਂ ਪਿਛਲੇ ਸਮੇਂ ਵੀ ਮਨਾਈਆਂ ਨੇ ਆ, ਕਦੀ ਵੀ ਸ਼੍ਰੋਮਣੀ ਕਮੇਟੀ ਨੇ ਇਹ ਨਹੀਂ ਦੇਖਿਆ ਕਿ ਪੰਜਾਬ ਦੇ ਵਿੱਚ ਕੀ ਕਿਹੜੀ ਸਰਕਾਰ ਚੱਲਦੀ ਪਈ ਆ ਜਾਂ ਸੈਂਟਰ 'ਚ ਕਿਹੜੀ। ਰਾਸ਼ਟਰਪਤੀ ਤੱਕ ਖੁੱਲ੍ਹੇ ਸੱਦੇ ਦਿੱਤੇ ਜਾਂਦੇ ਨੇ, ਸਾਰਿਆਂ ਨੇ ਆ ਕੇ ਸ਼ਮੂਲੀਅਤ ਵੀ ਕੀਤੀ ਆ, ਸਟੇਜਾਂ ਦੇ ਉੱਤੇ ਵੀ ਉਹਨਾਂ ਨੂੰ ਮਾਨ ਸਨਮਾਨ ਪੂਰਾ ਦਿੱਤਾ ਗਿਆ, ਪਰ ਆਮ ਆਦਮੀ ਪਾਰਟੀ ਨੂੰ ਕੀ ਲੱਗ ਰਿਹਾ ਵੀ ਸਾਨੂੰ ਇੱਥੇ ਮਾਨ ਸਨਮਾਨ ਨਹੀਂ ਮਿਲਣਾ?
ਦੇਖੋ, ਮੈਂ ਵਾਰ-ਵਾਰ ਪਹਿਲਾਂ ਵੀ ਕਹਿੰਦਾ ਰਿਹਾ, ਹੁਣ ਵੀ ਕਹਿੰਦਾ, ਕਈ ਵਾਰੀ ਇੱਕ ਦੁੱਕੜ ਵਾਰੀ ਕਾਂਗਰਸ ਨੇ ਵੀ ਯਤਨ ਕੀਤਾ ਸੀ, ਪਰ ਫਿਰ ਪਿੱਛੇ ਨੂੰ ਮੁੜ ਗਏ, ਕਿਉਂਕਿ ਖਾਲਸੇ ਪੰਥ ਦੀਆਂ ਰਵਾਇਤਾਂ ਆ ਤੇ ਰਵਾਇਤਾਂ ਜਿਹੜੀਆਂ ਆ ਉਹ ਸਾਡੀਆਂ ਅੱਜ ਵੀ ਚੱਲ ਰਹੀਆਂ, ਪਿਰਤਾਂ ਸਾਡੀਆਂ ਅੱਜ ਵੀ ਚੱਲ ਰਹੀਆਂ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਨਾ ਹੀ ਰਹੀ ਤੇ ਤੁਹਾਨੂੰ ਅਸੀਂ ਸ਼ਮੂਲੀਅਤ ਕਰ ਲਏ, ਉੱਦਾਂ ਵੀ ਆਉਣਾ ਹੀ ਆ, ਕਹਿਣਾ ਹੀ ਆ ਸਾਰਿਆਂ ਨੂੰ। ਅੱਜ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਵੀ, ਰਾਸ਼ਟਰਪਤੀ ਨੂੰ ਵੀ ਤੇ ਸਾਰਿਆਂ ਨੂੰ, ਬਾਕੀਆਂ ਨੂੰ ਵੀ ਅਸੀਂ ਪਹਿਲਾਂ ਵੀ ਮੈਂ ਉਦੋਂ ਪ੍ਰੈਸ ਕਾਨਫਰੰਸ ਸਾਂਝੀ ਜਿੱਦਣ ਕੀਤੀ ਸੀ, ਉਦੋਂ ਕਿਹਾ ਸੀ ਅਸੀਂ ਸਾਰਿਆਂ ਨੂੰ ਖੁੱਲ੍ਹਾ ਹੀ ਨਿਉਂਦਾ ਦਿੰਦੇ ਹਾਂ। ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਇਸ ਮੁਲਕ ਲਈ ਆਪਣੇ ਸੀਸ ਦਾ ਬਲੀਦਾਨ ਕੀਤਾ ਸੀ ਤੇ ਸਾਰਿਆਂ ਦਾ ਫਰਜ਼ ਬਣਦਾ ਵੀ ਇਹਦੇ ਵਿੱਚ ਵੱਡੇ ਪੱਧਰ ਤੇ ਆ ਕੇ ਸ਼ਮੂਲੀਅਤ ਕਰਨ।
ਇੱਕ ਜੀ ਪਾਕਿਸਤਾਨ ਜਥਾ ਜਾਣਾ ਸੀਗਾ, ਉਸ ਤੇ ਕੋਈ ਰੋਕ ਲਗਾਈ ਗਈ ਹੈ ਗ੍ਰਹਿ ਮੰਤਰਾਲੇ ਵੱਲੋਂ? ਇਹ ਪੁਆਇੰਟ ਆਇਆ ਜੀ ਇਹ, ਕਿਉਂਕਿ ਹਰਿਆਣਾ ਕਮੇਟੀ ਨੇ ਰੋਕ ਲਗਾ ਦਿੱਤੀ ਹੈ।
ਦੇਖੋ, ਜ਼ਿਲ੍ਹੇ ਪਿੱਛੇ ਸਾਹਿਬ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਸ਼ਹੀਦੀ ਪੁਰਬ ਮਨਾਉਣ ਜਾਣਾ ਸੀ ਤੇ ਸਾਨੂੰ ਵੀਜ਼ੇ ਵੀ ਲੱਗ ਗਏ ਸੀ, ਪਰ ਸਰਕਾਰ ਨੇ ਇਜਾਜ਼ਤ ਨਹੀਂ ਦਿੱਤੀ। ਹੁਣ ਅਸੀਂ ਆਪਣੇ ਤੌਰ ਤੇ ਪਾਸਪੋਰਟ ਤਾਂ ਮੰਗੇ, ਜੇ ਸਰਕਾਰ ਨਹੀਂ ਇਜਾਜ਼ਤ ਤੇ ਜਥਾ ਨਹੀਂ ਜਾਊਗਾ।
ਪ੍ਰਧਾਨ ਜੀ, ਇੱਕ ਬੀਬੀ ਚਰਨਜੀਤ ਕੌਰ ਨੇ ਹੁਣ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਗੋਆ ਦੇ ਇਲਾਕੇ ਦੇ ਵਿੱਚ ਜੋ ਗੁਰਦੁਆਰੇ ਵਿੱਚ ਸਮਾਗਮ ਰੱਖੇ ਗਏ ਸੀ, ਉਹਨਾਂ ਦਾ ਧਰਮ ਪਰਿਵਰਤਨ ਬੜਾ ਹੋ ਰਿਹਾ ਤੇ ਸ਼੍ਰੋਮਣੀ ਕਮੇਟੀ ਨੇ ਜਿਹੜੀਆਂ ਪ੍ਰਚਾਰਕਾਂ ਦੀਆਂ ਡਿਊਟੀਆਂ ਲਗਾਈਆਂ ਸੀ ਉਹਨੂੰ ਰੱਦ ਕਰ ਦਿੱਤਾ। ਕੀ ਕਾਰਨ?
ਦੇਖੋ, ਉਹ ਭੈਣ ਹੀ ਆ ਸਾਡੀ, ਸਤਿਕਾਰਯੋਗ ਆ ਸਾਡੇ, ਕਿਉਂਕਿ ਸ਼ਤਾਬਦੀ ਦੇ ਸਾਰੇ ਜਿਹੜੇ ਸਮਾਗਮ ਸ਼ੁਰੂ ਹੋ ਗਏ ਆ, ਅਸੀਂ ਇੱਕ ਹਲਕੇ ਦੇ ਨਹੀਂ, ਸਾਰਿਆਂ ਹਲਕਿਆਂ ਦੇ ਵਿੱਚੋਂ ਜਿਹੜੇ ਪ੍ਰਚਾਰਕ ਆ ਉਹ ਕੁਝ ਹੰਡਿਆਏ ਡਿਪਿਊਟ ਕੀਤੇ, ਕੁਝ ਬਾਬੇ ਬਕਾਲੇ ਡਿਪਿਊਟ ਕੀਤੇ ਆ। ਤੇ ਮੈਂ, ਤੁਸੀਂ ਜਾਣਦੇ ਆ, ਚਾਰ ਸਾਲ ਮੈਨੂੰ ਹੋ ਗਏ ਆ, ਮੈਂ ਕਦੇ ਇਦਾਂ ਦੀ ਭਾਵਨਾ ਨਹੀਂ ਕਦੇ ਰੱਖੀ।
ਪ੍ਰਧਾਨ ਜੀ ਪ੍ਰਧਾਨ ਜੀ ਪੰਜ ਮੈਂਬਰੀ ਕਮੇਟੀ ਨੇ ਐਲਾਨ ਕੀਤਾ ਕਿ ਗਿਆਰਾਂ ਅਗਸਤ ਨੂੰ ਤੇਜਾ ਸਿੰਘ ਸੋਢੀ ਆਪ ਜੀ ਦਰਿਆਫਤ ਕੀਤਾ ਜਾਊਗਾ।
ਮੇਰੇ ਕੋਲ ਹਾਲੇ ਕੋਈ ਇਨਫੋਰਮੇਸ਼ਨ ਨਹੀਂ,
ਪ੍ਰਧਾਨ ਜੀ,
ਜੇਕਰ ਉਹ ਮੰਗ ਕਰਦੇ ਆ ਤੇ ਕੀ ਉਹ ਜਗ੍ਹਾ ਦਿੱਤੀ ਜਾਏਗੀ ਸਥਾਨ ਦਿੱਤਾ ਜਾਏਗਾ?
ਕੋਈ ਨਹੀਂ, ਜਿੱਲੇ ਗੱਲ ਹੋਊਗੀ ਫਿਰ ਉਦੋਂ ਕਰਾਂਗੇ। ਹੁਣ ਹਾਲੇ ਐਡਵਾਂਸ ਹੈ, ਆਪਾਂ ਗੱਲਾਂ ਜਿਹੜੀਆਂ ਕਰੀ ਜਾਈਏ ਚੰਗੀ ਨਹੀਂ ਲੱਗਦੀ ਗੱਲ।
ਸ਼੍ਰੋਮਣੀ ਕਮੇਟੀ ਵੱਲੋਂ ਪਹਿਲਾਂ ਵੀ ਸਰਕਾਰ ਨੂੰ ਅਪੀਲ ਕੀਤੀ ਸੀ, ਅੱਜ ਵੀ ਆਪ ਜੀ ਨੇ ਕੀਤੀ ਗੱਲ। ਤੇਜਾ ਸਿੰਘ ਗੁਰਦੁਆਰਾ ਮੰਤਰੀ ਫੈਸਲਾ ਵਾਲਾ, ਉਹ ਧਾਰਮਿਕ ਸਥਾਨ ਜੇ ਉਹ ਪੰਜਾਬ ਦੇ ਉੱਤੇ ਆ ਕੇ ਸੇਮ ਫੈਸਲਾ ਸੇਮ ਕਦੇ ਮੰਦਰ ਮੰਗਣ ਦੀ ਮੰਗ ਕਰਦੇ ਨੇ, ਕੀ ਇਹ ਮਾਮਲਾ ਅਕਾਲ ਤਖਤ ਸਾਹਿਬ ਤੇ ਵੀ ਲਿਆ ਜਾ ਸਕਦਾ?
ਦੇਖੋ ਦੇਖੋ ਗੱਲ ਇਹ ਆ, ਡੈਮੋਕ੍ਰੇਸੀ ਲੋਕਤੰਤਰ ਆ। ਜੇ ਇਹ ਸਰਕਾਰ ਆਪਣੇ ਆਪ ਨੂੰ ਕਲੇਮ ਕਰਦੀ ਆ ਵੀ ਅਸੀਂ ਬਾਨਵੇਂ ਜਿੱਤ ਕੇ ਤੇ ਪੰਜਾਬ ਦੀ ਸਰਕਾਰ ਚਲਾ ਰਹੇ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇੱਕ ਸੌ ਪਚਾਸੀ ਮੈਂਬਰ ਆ, ਪੰਜ ਕੋਆਪਟਡ ਮੈਂਬਰ ਆ, ਇਹ ਕਿਸ ਕੰਮ ਲਈ ਚੁਣੇ ਜਾਂਦੇ? ਇਹਨਾਂ ਕੰਮਾਂ ਲਈ ਚੁਣੇ ਜਾਂਦੇ। ਮੈਂ ਤਾਂ ਹੀ ਤਾਂ ਕਹਿੰਦਾ ਸਰੀਕਾ ਨਾ ਪਾਲੋ, ਸਰਕਾਰ ਆਪਣੇ ਕੰਮ ਕਰੇ, ਸ਼੍ਰੋਮਣੀ ਕਮੇਟੀ ਸਮਰੱਥ ਆ, ਇਹਨੂੰ ਆਪਣੇ ਕੰਮ ਕਰ ਲੈਣ।
ਸਿਆਸੀ ਲਾਹਾ ਲੈਣ ਦੀ ਕੋਸ਼ਿਸ਼ ਕਰ ਰਹੇ ਹੈ ਕਿ ਇਹ ਕੀ ਇਸ ਆਈ ਵੀ ਲਾਗੇ ਨੇੜੇ ਲੱਗੇ ਹੀ ਹੈ, ਛੇ ਮਹੀਨੇ ਬਾਅਦ ਹੋਰ ਅਸੀਂ ਕਹਿ ਲਈਏ ਸਾਲ ਬਾਅਦ ਦੁੱਖ ਜਾਬਤਾ ਲੱਗ ਜਾਣਾ ਹੈ।
ਕੋਈ
ਇਹ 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 ਹਰਜੋਤ ਬੈਂਸ ਉਹਨਾਂ ਨੂੰ ਜਿਹੜੇ ਪ੍ਰੈਸ ਕਾਨਫਰੰਸ ਕਰਨਗੇ ਦੁਬਾਰਾ, ਉਦੋਂ ਤੁਸੀਂ ਸਵਾਲ ਕਰਿਓ।
ਨਵੰਬਰ ਦੇ ਵਿੱਚ ਸ਼ਤਾਬਦੀਆਂ ਨੇ, ਲੱਗਦਾ ਕਿ ਸਿਆਸੀ ਲਾਹਾ ਲੈ ਰਹੇ ਨੇ? ਇੱਕ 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 ਆਖਰੀ ਸਵਾਲ ਹੈ ਕਿ ਜਿਹੜਾ ਕੋਈ ਗੈਰ ਸਿੱਖ ਹੈ, ਜਿਹਨੇ ਕੋਈ ਗਾੜਾ ਨਹੀਂ ਪ੍ਰਕਾਸ਼ਿਆ ਹੋਇਆ ਜਾਂ ਜਿਹਨੇ ਕੋਈ ਅੰਮ੍ਰਿਤ ਨਹੀਂ ਛਕਿਆ ਹੋਇਆ, ਕਿ ਉਹ ਧਰਮ ਦੇ ਵਿੱਚ ਕੋਈ ਦਖਲ ਨਹੀਂ ਦੇ ਸਕਦਾ? ਕਿਉਂਕਿ ਦਰਬਾਰ ਸਾਹਿਬ ਨੇ ਅੱਜ ਭਗਵੰਤ ਸਿੰਘ ਮਾਨ ਹੋਰਾਂ ਨੂੰ ਕਿਹਾ ਕਿ ਪਹਿਲਾਂ ਅੰਮ੍ਰਿਤ ਛਕਣ, ਸਿੱਖੀ ਵਾਲੇ ਬਾਣੇ ਵਾਲੇ ਬੰਨ, ਫਿਰ ਆ ਕੇ ਧਾਰਮਿਕ ਮਾਮਲਿਆਂ ਦੇ ਵਿੱਚ ਦਖਲ ਦੇਣ। ਇਹ ਥੋੜ੍ਹਾ ਕਲੈਰੀਫਾਈ ਕਰ ਦਿਓ ਪਲੀਜ਼।
ਦੇਖੋ, ਦੋ ਤਰ੍ਹਾਂ ਦੋ ਤਰ੍ਹਾਂ ਹੁੰਦੀਆਂ, ਇੱਕ ਆਪਾਂ ਸਹਿਜਧਾਰੀ ਸਿੱਖ ਆ, ਇੱਕ ਅੰਮ੍ਰਿਤਧਾਰੀ ਸਿੱਖ ਆ। ਜਿਹੜਾ ਲੀਡ ਕਰਨਾ ਹੁੰਦਾ ਖਾਲਸਾ ਪੰਥ ਦੇ ਕੁਝ ਅਦਾਰਿਆਂ ਨੂੰ, ਉਹ ਅੰਮ੍ਰਿਤਧਾਰੀ ਇੱਕ ਮਰਿਆਦਾ ਆ ਸਾਡੀ ਸਿੱਖ ਪੰਥ ਦੀ, ਤੇ ਜਿਹੜਾ ਸਹਿਜਧਾਰੀ ਆ, ਸ਼ਮੂਲੀਅਤ ਤਾਂ ਕੋਈ ਵੀ ਕਰ ਸਕਦਾ, ਸ਼ਮੂਲੀਅਤ ਦਾ ਨਹੀਂ ਕੋਈ ਮਸਲਾ। ਗੱਲ ਜਿਹੜੇ ਕਿਸੇ ਨੇ ਲੀਡ ਕਰਨਾ ਆ, ਉਸ ਵੇਲੇ ਉਹ ਲੀਡ ਕਰਨ ਵਾਲਾ ਅੰਮ੍ਰਿਤਧਾਰੀ ਹੋਣਾ ਚਾਹੀਦਾ, ਰਹਿਤਵਾਨ ਹੋਣਾ ਚਾਹੀਦਾ, ਸਾਰਿਆਂ ਪੱਖਾਂ ਤੋਂ ਸੰਪੂਰਨ ਚਾਹੀਦਾ।